ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹਮ ਸੰਤਨ ਕੀ ਰੇਨ ਪਿਆਰੇ, ਹਮ ਸੰਤਨ ਕੀ ਸਰਨਾ, ਸੰਤ ਹਮਾਰੀ ਓਟ ਸਤਾਣੀ, ਸੰਤ ਹਮਾਰਾ ਗਹਿਣਾ। ਸ਼੍ਰੀਮਾਨ ਸੰਤ ਬਾਬਾ ਤਪਾ ਰਾਮ ਜੀ ਗੁਰੂ ਘਰ ਔਰ ਸਮੁੱਚੀ ਗੁਰਦੁਆਰਾ ਪ੍ਰਬੰਧਕ ਕਮੇਟੀ ਬਾਬਾ ਤਪਾ ਰਾਮ ਜੀ ਵੱਲੋਂ ਅੱਜ ਬੱਚਿਆਂ ਵਾਸਤੇ ਰਿਫਰੈਸ਼ਮੈਂਟ ਆਈ ਆ। ਪੰਜ ਕਿਲੋ ਬਦਾਮ, ਪੰਜ ਕਿਲੋ ਦਾਖਾਂ ਤੇ ਪੱਚੀ ਕਿਲੋ ਚਨਿਆਂ ਦੀ ਸੇਵਾ ਪ੍ਰਬੰਧਕਾਂ ਵੱਲੋਂ, ਸੇਵਾਦਾਰਾਂ ਵੱਲੋਂ ਤੇ ਸਮੁੱਚੀ ਸੰਗਤ ਵੱਲੋਂ ਅਕੈਡਮੀ ਦੇ ਬੱਚਿਆਂ ਵਾਸਤੇ ਭੇਜੀ ਗਈ ਆ। ਮੈਂ ਆਪਣੀ ਹਾਰਡ ਵਰਕ ਟੀਮ ਵੱਲੋਂ, ਵੱਡੇ ਛੋਟੇ ਬੱਚਿਆਂ ਵੱਲੋਂ ਉਹਨਾਂ ਪ੍ਰਬੰਧਕਾਂ ਦਾ, ਸਮੁੱਚਿਆਂ ਦਾ, ਗੁਰੂ ਘਰ ਦੇ ਵਜ਼ੀਰਾਂ ਦਾ, ਸੰਗਤ ਦਾ ਬਹੁਤ ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਨੇ ਐਡੀ ਵੱਡੀ ਸੇਵਾ ਇਹਨਾਂ ਬੱਚਿਆਂ ਦੇ ਭਵਿੱਖ ਵਾਸਤੇ ਕੀਤੀ ਆ। ਬਾਈ ਬਲਜਿੰਦਰ ਖਾਨ ਜੀ, ਗੋਰਾ ਜੀ, ਬਲਕਾਰ ਜੀ, ਬਾਬਾ ਦਰਸ਼ਨ ਜੀ, ਕੁਲਵਿੰਦਰ ਸਿੰਘ ਜੀ, ਗਮਦੂਰ ਸਿੰਘ ਜੀ, ਸਮੁੱਚਿਆਂ ਪ੍ਰਬੰਧਕਾਂ ਵੱਲੋਂ ਔਰ ਨਗਰ ਨਿਵਾਸੀ ਪੰਚਾਇਤ ਵੱਲੋਂ ਸਮੁੱਚਿਆਂ ਪ੍ਰਬੰਧਕਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।